ਲਾਸ ਹੁੰਦਾ ਉਹ ਵੱਖਰਾ, ਤੇ ਜਿਹੜਾ ਪਸ਼ੂ ਦੀ ਬਾਡੀ ਦੇ ਇਫੈਕਟ ਪੈਂਦਾ ਉਹ ਵੱਖਰਾ, ਤੇ ਜਿਹੜਾ ਡਾਕਟਰ ਦਾ ਖਰਚਾ ਹੋ ਜਾਂਦਾ ਉਹ ਵੱਖਰਾ। ਸੋ ਉਹਦੇ ਨਾਲੋਂ ਬੈਟਰ ਹੈ ਵੀ ਆਪਾਂ ਪਹਿਲੇ ਹੀ ਪਸ਼ੂਆਂ ਦੀ ਫੀਡਿੰਗ ਦੇ ਰੱਖ ਰਖਾਵ ਤੇ। ਹਾਂਜੀ, ਸਵਾਗਤ ਹੈ ਜੀ Bains Breeding Farm ਤੇ। ਕੀ ਹਾਲ ਚਾਲ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣਾਂ ਦੇ ਪਸ਼ੂ ਤੇ ਸੱਜਣ ਠੀਕ ਠਾਕ ਹੋਣਗੇ ਜੀ। ਬਾਕੀ ਸੱਜਣੋ, ਠੰਡ ਕਾਫੀ ਪੈਣੀ ਸ਼ੁਰੂ ਹੋ ਗਈ ਆ ਤੇ ਪਸ਼ੂ ਆਪਣੇ ਅੰਦਰ ਹੀ ਹੁੰਦੇ। ਚਲੋ ਵੀਡੀਓ ਹੁਣ ਆਪਾਂ ਇੱਥੇ ਬਹਿ ਕੇ ਆਪਦੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਬਟ ਪਸ਼ੂ ਅੰਦਰ ਹੁੰਦੇ ਆ। ਤੇ ਅੱਜ ਦੀ ਵੀਡੀਓ ਵਿੱਚ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ ਵੀ ਸਰਦੀ ਦੇ ਮੌਸਮ ਵਿੱਚ ਪਸ਼ੂਆਂ ਦੇ ਵਿੱਚ ਖੁਰਾਕੀ ਬਦਲਾਅ ਕੀ ਕਰਨੇ ਚਾਹੀਦੇ ਆ ਤੇ ਕਿਸ ਤਰ੍ਹਾਂ ਦਾ ਰੱਖ ਰਖਾਵ ਆਪਾਂ ਨੂੰ ਮੇਨਲੀ ਤੌਰ ਤੇ ਪਸ਼ੂਆਂ ਦਾ ਸਰਦੀਆਂ ਵਿੱਚ ਕਰਨਾ ਚਾਹੀਦਾ। ਸੋ ਪਹਿਲਾਂ ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣ ਜਿਹੜੇ ਨਵੇਂ ਆਉਣਗੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਕੋਸ਼ਿਸ਼ ਹੁੰਦੀ ਹੈ ਵੀ ਚਲੋ ਚੰਗੇ ਤੋਂ ਚੰਗਾ ਟੌਪਿਕ ਟਾਈਮ ਟੂ ਟਾਈਮ ਜਿਸ ਟੌਪਿਕ ਦੀ ਆਪਾਂ ਨੂੰ ਨੀਡ ਆ, ਜ਼ਰੂਰਤ ਆ, ਉਹ ਸੱਜਣਾ ਤਾਈਂ ਆਪਾਂ ਆਪਦੀਆਂ ਗੱਲਾਂ ਬਾਤਾਂ ਸ਼ੇਅਰ ਕਰੀਏ। ਬਾਕੀ ਸੱਜਣੋ, ਇਹ ਠੰਡ ਦਾ ਮੌਸਮ ਹੁਣ ਪੋਹ ਦਾ ਮਹੀਨਾ ਚੱਲ ਰਿਹਾ, ਜਿਹਦੇ ਵਿੱਚ ਠੰਡ ਕਾਫੀ ਪੈਂਦੀ ਹੈ, ਪੀਕ ਹੁੰਦਾ ਇਹ ਦੇਸੀ ਮਹੀਨੇ ਦੇ ਵਿੱਚ, ਪੋਹ ਦੇ ਵਿੱਚ ਗੱਲ ਕਰੀਏ ਤਾਂ ਠੰਡ ਤਾਂ। ਤੇ ਇਸ ਮਹੀਨੇ ਵਿੱਚ ਆਪਾਂ ਸ਼ਹੀਦ ਹੋਏ ਸਿੰਘਾਂ ਨੂੰ ਵੀ ਆਪਾਂ ਆਪਣੀ ਸ਼ਰਧਾਂਜਲੀ ਭੇਟ ਕਰਦੇ ਹਾਂ। ਤੋ ਸ਼ਹੀਦਾਂ ਸਿੰਘਾਂ ਦੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਸਿੱਖ ਜਗਤ ਦੇ ਵਿੱਚ। ਤੇ ਉਹ ਸ਼ਹੀਦਾਂ ਸਿੰਘਾਂ ਦੀਆਂ ਕੁਰਬਾਨੀਆਂ ਸਦਕਾ ਹੀ ਆਪਾਂ ਅੱਜ ਜਿਸ ਵੀ ਮੁਕਾਮ ਤੇ ਹੈਗੇ ਆ, ਸਿਰਫ ਉਹ ਆਪਣੇ ਸ਼ਹੀਦਾਂ ਦੀਆਂ ਸ਼ਹੀਦੀਆਂ ਕਰਕੇ ਆਪਾਂ ਹਰੇਕ ਪੋਜੀਸ਼ਨ ਤੇ ਜਿਹੜੇ ਕਿ ਆਪਾਂ ਇਸ ਟਾਈਮ ਬੈਠੇ ਆ। ਬਾਕੀ ਆਪਾਂ ਨੂੰ ਆਪਣੇ ਧਰਮ ਦੇ ਸੰਬੰਧੀ ਵੀ ਟਾਈਮ ਟੂ ਟਾਈਮ ਜਾਂ ਜੁੜੇ ਰਹਿਣਾ ਬਹੁਤ ਜ਼ਰੂਰੀ ਆ, ਆਪਣੀਆਂ ਜੜ੍ਹਾਂ ਦੇ ਨਾਲ ਤੇ ਆਪਣੇ ਇਤਿਹਾਸ ਦੇ ਨਾਲ ਹਮੇਸ਼ਾ ਜਾਣੂ ਰਹਿਣਾ ਬਹੁਤ ਜ਼ਰੂਰੀ ਆ। ਤੇ ਇੱਕ ਮੈਂ ਵੀ ਕਹਿਣਾ ਚਾਹੂੰਗਾ ਸਪੈਸ਼ਲ, ਇਹ ਨਹੀਂ ਵੀ ਚਲੋ ਪੋਹ ਮਹੀਨੇ ਵਿੱਚ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਸੀ ਤਾਂ ਆਪਾਂ ਉਹੀ ਮਹੀਨੇ ਯਾਦ ਕਰੀਏ। ਹਰੇਕ ਦਿਨ, ਹਰੇਕ ਸਾਹ ਆਪਾਂ ਨੂੰ ਆਪਣੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਨਾ ਚਾਹੀਦਾ, ਇਹ ਜ਼ਰੂਰੀ ਆ ਆਪਣੇ ਲਈ। ਭਾਵੇਂ ਕੋਈ ਵੀ ਧਰਮ ਆ, ਆਪਣੇ ਧਰਮ ਦੇ ਵਿੱਚ ਨਿਰਪੱਖ ਤੇ ਹਮੇਸ਼ਾ ਆਪਣੇ ਧਰਮ ਦੇ ਸੰਬੰਧੀ ਤੇ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਆਪਣੇ ਜੀਵਨ ਨੂੰ ਬਤੀਤ ਕਰਨਾ ਇੱਕ ਮੇਰੇ ਹਿਸਾਬ ਨਾਲ ਚੜ੍ਹਦੀ ਕਲਾ ਜੀਵਨ ਦੀ ਪ੍ਰਤੀਕ ਹੁੰਦਾ। ਸੋ ਮੇਰੀ ਕੋਸ਼ਿਸ਼ ਹੁੰਦੀ ਵੀ ਚਲੋ ਜਿੰਨੀ ਵੀ ਮੈਂ ਆਪਣੇ ਸ਼ਬਦਾਂ ਰਾਹੀਂ ਸੱਜਣਾਂ ਨੂੰ ਚੰਗੀ ਤੋਂ ਚੰਗੀ ਜਿੰਨੀ ਕੁ ਵੀ ਗੁਰੂ ਮਹਾਰਾਜ ਨੇ ਸਰਮੱਤ ਬਖਸ਼ਿਸ਼ ਕੀਤੀ ਆ, ਤੁਹਾਡੇ ਤੇ ਵਿਚਾਰ ਆਪਾਂ ਸਮੇਂ ਅਨੁਸਾਰ ਆਪਣੇ ਦੱਸਣਾ ਕਰੀਏ। ਤੇ ਇਹ ਮੈਂ ਕਹਿਣਾ ਚਾਹੁੰਦਾ ਸੀ ਫੇਰ ਵੀ ਆਪਾਂ ਇਹ ਨਹੀਂ ਵੀ ਪੋਹ ਮਹੀਨੇ ਵਿੱਚ ਹੀ ਆਪਾਂ ਸਾਹਿਬਜ਼ਾਦਿਆਂ ਨੂੰ ਜਾਂ ਸ਼ਹੀਦਾਂ ਸਿੰਘਾਂ ਨੂੰ ਆਪਾਂ ਯਾਦ ਕਰਨਾ, ਉਹਨਾਂ ਨੂੰ ਹਮੇਸ਼ਾ ਹੀ ਆਪਾਂ ਨੂੰ ਆਪਣੇ ਦਿਲ ਵਿੱਚ ਵਸਾ ਕੇ ਰੱਖਣਾ ਚਾਹੀਦਾ। ਸੋ ਮੋਸਟਲੀ ਆਪਾਂ ਇਹੀ ਆਨੇ ਵੀ ਚਲੋ ਆਪਾਂ ਆਪਦੇ ਪਸ਼ੂ ਪਾਲਣ ਦੇ ਕਿੱਤੇ ਸੰਬੰਧ ਵਿੱਚ ਤਾਂ ਵੀਡੀਓ ਆਪਾਂ ਪਾਉਣੀਆਂ ਹੀ ਹੁੰਦੀਆਂ ਮੋਸਟਲੀ। ਬਾਕੀ ਟਾਈਮ ਟੂ ਟਾਈਮ ਜਿਸ ਤਰ੍ਹਾਂ ਦੇ ਵੀ ਆਪਾਂ ਨੂੰ ਰਿਕੁਆਇਰਮੈਂਟ ਹੁੰਦੀ, ਜਿਸ ਸਬਜੈਕਟ ਮੈਟਰ ਤੇ ਕੋਸ਼ਿਸ਼ ਹੁੰਦੀ ਵੀ ਉਸ ਤੇ ਵੀਡੀਓ ਕਵਰ ਕਰੀਏ। ਅੱਜ ਦੀ ਵੀਡੀਓ ਵਿੱਚ ਵਿਸ਼ੇਸ਼ ਤੌਰ ਤੇ ਆਪਾਂ ਗੱਲਬਾਤ ਇਹੀ ਕਰਾਂਗੇ ਵੀ ਠੰਡ ਪਸ਼ੂਆਂ ਨੂੰ ਬਹੁਤ ਪੈਣ ਲੱਗ ਗਈ। ਤੇ ਪਹਿਲੀ ਗੱਲ ਤੇ ਵੀ ਜਿੱਥੇ ਵੀ ਆਪਾਂ ਪਸ਼ੂ ਬੰਨ੍ਹਦੇ ਆ, ਮੋਸਟਲੀ ਤਾਂ ਸੱਜਣ ਹੁਣ ਪਸ਼ੂਆਂ ਨੂੰ ਅੰਦਰ ਰੱਖਿਆ ਕਰੋ ਜ਼ਿਆਦੇ, ਤੇ ਪਸ਼ੂਆਂ ਦੇ ਥੱਲੇ ਜਗ੍ਹਾ ਸੁੱਕੀ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੇਕਰ ਪਸ਼ੂ ਥੱਲੇ ਗਿੱਲੀ ਜਗ੍ਹਾ ਤੇ ਬੈਠਾ, ਗਾਈਆਂ 'ਚ ਤੇ ਮੋਸਟਲੀ ਆਪਾਂ ਦੇਖਿਆ ਵੀ ਮਸਟਾਈਟਸ ਬਹੁਤ ਹੋ ਜਾਂਦੀ, ਮੱਝਾਂ ਵਿੱਚ ਵੀ ਸੱਜਣੋ ਦਿੱਕਤ ਤਾਂ ਚਲੋ ਆਉਂਦੀ ਹੈ, ਬਟ ਆਪਾਂ ਇੰਨਾ ਕੁ ਵੀ ਚਲੋ ਜਿੰਨਾ ਵੀ ਆਪਾਂ ਨੂੰ ਕੋਸ਼ਿਸ਼ ਆ ਵੀ ਸੁੱਕ ਸਮੇਂ ਸਮੇਂ ਅਨੁਸਾਰ ਬਦਲ ਕੇ ਖਿਲਾਰਦੇ ਰਹੀਏ, ਗਿੱਲੀ ਸੁੱਕ ਨਾ ਹੋਵੇ, ਕਹਿਣ ਦਾ ਮਕਸਦ ਆ। ਤੇ ਬਾਕੀ ਗੁੜ ਪਸ਼ੂਆਂ ਨੂੰ ਯਕੀਨੀ ਤੌਰ ਤੇ ਯੂਜ਼ ਕਰਨਾ ਚਾਹੀਦਾ। ਆਪਾਂ ਅੱਗੇ ਵੀ ਪਿਛਲੀ ਵੀਡੀਓ 'ਚ ਗੱਲਬਾਤ ਕੀਤੀ ਸੀ ਤੇ ਗੁੜ ਦੀ ਵਰਤੋਂ ਪਸ਼ੂਆਂ ਵਿੱਚ ਡੇਲੀ ਬੇਸਿਸ ਤੇ ਕਰਨੀ ਚਾਹੀਦੀ ਹੈ। ਅਪਰੋਕਸੀਮੇਟਲੀ ਪਾਈਆ ਤੋਂ ਅੱਧਾ ਕਿਲੋ ਗੁੜ ਪਰ ਡੇ ਪਸ਼ੂ ਨੂੰ ਦੇਣਾ ਬਹੁਤ ਜ਼ਰੂਰੀ ਆ। ਆਇਰਨ ਦਾ ਸੋਰਸ ਆ, ਬਾਕੀ ਪਸ਼ੂਆਂ ਨੂੰ ਠੰਡ ਤੋਂ ਬਚਾਉਣ ਦੇ ਵਿੱਚ ਇਹ ਬਹੁਤ ਜ਼ਿਆਦਾ ਕਾਰੀਗਰ ਆ। ਬਾਈਪਾਸ ਫੈਟ ਜੇਕਰ ਆਪਾਂ ਪਸ਼ੂਆਂ ਨੂੰ ਦੇ ਸਕਦੇ ਹਾਂ ਸਰਦੀਆਂ ਦੇ ਵਿੱਚ, ਉਹ ਵੀ ਬੈਟਰ ਰਹੂਗਾ ਪਸ਼ੂਆਂ ਦੇ ਲਈ। ਤੇ ਬਾਕੀ ਜੋ ਖੁਰਾਕ ਦੇ ਵਿੱਚ ਬਦਲਾਅ ਆਪਾਂ ਮੇਨਲੀ ਤੌਰ ਤੇ ਗੱਲਬਾਤ ਕਰ ਰਹੇ ਹਾਂ, ਖੁਰਾਕ ਦੇ ਵਿੱਚ ਬਦਲਾਅ ਮੈਂ ਇਹ ਕਹਿਣਾ ਜੋ ਜੇਕਰ ਆਪਾਂ ਘਰ ਦੀ ਫੀਡ ਤਿਆਰ ਕਰਦੇ ਹਾਂ ਪਸ਼ੂਆਂ ਵਿੱਚ, ਮੋਸਟਲੀ ਜਾਣਦੇ ਸੱਜਣ ਜਿਹੜੇ ਬਣਾਉਂਦੇ ਹੋਣਗੇ ਵੀ ਆਪਾਂ ਫੀਡਿੰਗ ਦੇ ਵਿੱਚ ਬਾਜਰੇ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ, ਕਿਉਂਕਿ ਬਾਜਰਾ ਗਰਮ ਹੁੰਦਾ ਤੇ ਇੱਕ ਅਨਾਜ ਬਹੁਤ ਚੰਗਾ ਬਾਜਰਾ ਜਿਹੜਾ ਕਿ ਮੰਨਿਆ ਗਿਆ। ਜੇਕਰ ਆਪਾਂ ਫੀਡਿੰਗ ਆਪਣੀ ਘਰ ਦੀ ਤਿਆਰ ਕਰਾਉਂਦੇ ਹਾਂ ਤਾਂ ਉਸ ਦੇ ਵਿੱਚ ਆਪਣੀ ਸਮਝ ਮੁਤਾਬਕ ਜਿੰਨੀ ਵੀ ਤੁਸੀਂ ਕੁਆਂਟਿਟੀ ਉਸ ਦੇ ਵਿੱਚ ਪਾਉਣੀ ਚਾਹੁੰਦੇ ਹੋ ਤਾਂ ਬਾਜਰਾ ਜ਼ਰੂਰ ਐਡ ਕਰਨਾ ਚਾਹੀਦਾ। ਇਹੀ ਮੇਨਲੀ ਤੌਰ ਤੇ ਸਿਆਲਾਂ ਵਿੱਚ ਪਸ਼ੂਆਂ ਦਾ ਹੁੰਦਾ, ਕਿਉਂਕਿ ਸੱਜਣੋ ਚਲੋ ਜਿੰਨੀਆਂ ਕਿ ਮੈਂ ਚੀਜ਼ਾਂ ਤੁਹਾਨੂੰ ਦੱਸੀਆਂ ਇਹ ਆਪਣਾ ਜ਼ਰੂਰ ਮੈਂ ਚਲੋ ਕਹਿ ਸਕਦਾ ਵੀ ਖਰਚਾ ਹੈਗਾ, ਬਟ ਇਹ ਖਰਚਾ ਆਪਣੇ ਲਈ ਬੈਨੀਫੀਸ਼ੀਅਲ ਖਰਚਾ। ਉਸ ਦਾ ਮਕਸਦ ਇਹ ਮਤਲਬ ਇਹ ਹੈ ਵੀ ਜੇਕਰ ਆਪਣਾ ਪਸ਼ੂ ਨੂੰ ਇੱਕ ਵਾਰ ਠੰਡ ਵੀ ਲੱਗਦੀ ਆ, ਜਿਹੜਾ ਇੱਕ ਫਾਰਮਰ ਦਾ ਦੁੱਧ ਦਾ ਲਾਸ ਹੁੰਦਾ ਉਹ ਵੱਖਰਾ, ਤੇ ਜਿਹੜਾ ਪਸ਼ੂ ਦੀ ਬਾਡੀ ਦੇ ਇਫੈਕਟ ਪੈਂਦਾ ਉਹ ਵੱਖਰਾ, ਤੇ ਜਿਹੜਾ ਡਾਕਟਰ ਦਾ ਖਰਚਾ ਹੋ ਜਾਂਦਾ ਉਹ ਵੱਖਰਾ। ਸੋ ਉਸ ਦੇ ਨਾਲੋਂ ਬੈਟਰ ਹੈ ਵੀ ਆਪਾਂ ਪਹਿਲੇ ਹੀ ਪਸ਼ੂਆਂ ਦੀ ਫੀਡਿੰਗ ਦੇ ਰੱਖ ਰਖਾਵ ਤੇ ਪ੍ਰਬੰਧ ਤੇ ਖਰਚਾ ਕਰਦੇ ਰਹੀਏ ਬਦਲਦੇ ਮੌਸਮਾਂ ਦੇ ਵਿੱਚ। ਤੇ ਬਾਕੀ ਹੁਣ ਕੜਕਦੀ ਠੰਡ ਪੈਣ ਲੱਗ ਗਈ ਆ, ਤਾਂ ਮੇਰੇ ਹਿਸਾਬ ਦੇ ਨਾਲ ਕੀਤਾ ਗਿਆ ਖਰਚਾ ਆਪਣਾ ਵਿਅਰਥ ਨਹੀਂ ਜਾਂਦਾ, ਕਿਤੇ ਨਾ ਕਿਤੇ ਉਹ ਆਪਾਂ ਨੂੰ ਪ੍ਰੋਫਿਟ ਹੀ ਦਊਗਾ ਕੀਤਾ ਗਿਆ ਖਰਚਾ। ਬਾਕੀ ਇਹੀ ਮੇਰੇ ਕਹਿਣ ਦਾ ਮਕਸਦ ਵੀਡੀਓਜ਼ ਦੇ ਵਿੱਚ ਇਹੀ ਹੁੰਦਾ ਵੀ ਚਲੋ ਆਪਣੇ ਪਸ਼ੂਆਂ ਦਾ ਰੱਖ ਰਖਾਵ ਤੇ ਚੰਗੀ ਬਰੀਡ ਤਿਆਰ ਕਰੀਏ, ਤਾਂ ਜੋ ਆਪਾਂ ਆਪਣੇ ਪਸ਼ੂ ਪਾਲਣ ਦੇ ਕਿੱਤੇ ਨੂੰ ਇੰਪਰੂਵ ਕਰਕੇ ਇੱਕ ਸੋਰਸ ਆਫ ਇਨਕਮ ਜਿਹੜਾ ਕਿ ਜਨਰੇਟ ਕਰੀਏ। ਬਾਕੀ ਜ਼ਿਆਦਾ ਲੰਮੀਆਂ ਵੀਡੀਓਜ਼ ਮੈਂ ਨਹੀਂ ਬਣਾਉਣ ਦਾ ਮੇਰਾ ਕਨਸੈਪਟ ਇਹੀ ਹੁੰਦਾ ਵੀ ਜਿੰਨੀ ਕੁ ਗੱਲਬਾਤ ਸੱਜਣਾਂ ਨਾਲ ਸ਼ੇਅਰ ਕਰੀਏ ਤੇ ਜਿੰਨੇ ਕੁ ਵੀ ਆਪਾਂ ਸੰਦੇਸ਼ ਆਪਣੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਵਿਸ਼ੇਸ਼ ਤੌਰ ਤੇ ਆਪਣੀ ਗੱਲਬਾਤ ਇਹ ਸੀਗੀ ਵੀ ਜਿਹੜਾ ਆਪਣਾ ਪਸ਼ੂਆਂ ਦੇ ਵਿੱਚ ਬਦਲਦੇ ਮੌਸਮ ਦੇ ਵਿੱਚ ਇੱਕ ਤਾਂ ਫੀਡਿੰਗ 'ਚ ਬਾਜਰਾ ਜ਼ਰੂਰ ਐਡ ਔਨ ਕੀਤਾ ਜਾਵੇ, ਬਾਕੀ ਗੁੜ ਦੀ ਮਾਤਰਾ ਜ਼ਰੂਰ ਪਸ਼ੂਆਂ ਨੂੰ, ਛੋਟੇ ਕਾਫ ਆ ਭਾਵੇਂ ਭਾਵੇਂ ਵੱਡੇ ਆ, ਉਹਨਾਂ ਦੀ ਰੈਕਮੈਂਡ ਡੋਜ਼ ਅਨੁਸਾਰ ਉਹਨਾਂ ਨੂੰ ਡੋਜ਼ ਦਿੱਤੀ ਜਾਵੇ, ਤਾਂ ਮੇਰੇ ਹਿਸਾਬ ਨਾਲ ਗੁੜ ਦੇ ਬਹੁਤ ਜ਼ਿਆਦਾ ਫਾਇਦੇ ਆ। ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਕੈਲਸ਼ੀਅਮ ਦੀਆਂ ਢੋਲੀਆਂ ਨਾਲੋਂ ਤੁਸੀਂ ਦੇਖੋਗੇ ਗੁੜ ਵਰਤੋਗੇ ਤਾਂ ਤੁਹਾਨੂੰ ਬੈਟਰ ਰਿਜ਼ਲਟ ਮਿਲਣਗੇ। ਬਾਕੀ ਅੱਜ ਦੀ ਵੀਡੀਓ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਉਣ ਵਾਲੀਆਂ ਵੀਡੀਓ ਸਮੇਂ-ਸਮੇਂ ਅਨੁਸਾਰ ਜਿਸ ਤਰ੍ਹਾਂ ਮੇਰੇ ਮਾਈਂਡ 'ਚ ਟੌਪਿਕਸ ਆਉਂਦੇ ਉਹ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ, ਤੇ ਇੱਕ ਬੁਲਸ ਦੇ ਰਿਲੇਟਡ ਆਪਾਂ ਵੀਡੀਓ ਆਉਣ ਵਾਲੇ ਸਮੇਂ 'ਚ ਕਵਰ ਕਰਾਂਗੇ। ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।